ਰੌਲਾ ਪਾਉਣ ਡਿਆ ਪਿਆ ਆਣ ਕੇ। ਅਸੀਂ ਕਦੇ ਨੋਟ ਮੰਗਿਆ ਉਹਦੇ ਕੋਲ?
ਮੰਮੀ,
ਨਾਲੇ ਸਾਨੂੰ ਉਹਨੇ ਪੰਜ ਦਸ ਹਜ਼ਾਰ ਦੇ ਦਿੱਤਾ ਲਿਆ ਕੇ।
ਆ ਕੀ ਸਿਲਸਿਲਾ ਵਾ? ਇਹ ਕੀ ਬਣਨ ਡਿਆ ਮੰਮੀ?
ਨੀ ਭੈਣਾ, ਕੁੜੀ ਝੂਠ ਮਾਰੀ ਜਾਂਦੀ ਹੈ।
ਮੰਮੀ, ਹੁਣ ਕਿਹੜਾ ਰਣਜੀਤ ਲਾਗੇ ਨੇ? ਤੁਸੀਂ ਮੰਗੇ ਹੀ ਪੈਸੇ ਗੁਰਪ੍ਰੀਤ ਕੋ?
ਪੁੱਤ, ਮੈਨੂੰ ਕੀ ਲੋੜ ਮੰਗਣ ਦੀ?
ਤੇ ਮੰਮੀ ਫਿਰ ਉਹ ਕਿਉਂ ਝੂਠ ਬੋਲੀ ਜਾਂਦੀ ਆ? ਕਿਉਂ ਮੇਰੇ ਦੁਆਲੇ ਕਰਾਤਾ ਤੇ ਤੁਹਾਡੇ ਦੁਆਲੇ ਕਰਾਤਾ ਵੀ ਰਣਜੀਤ ਨੂੰ?
ਮੈਂ ਮੈਨੂੰ ਤਾਂ ਸਗੋਂ ਆਪ ਆਂਦੀ ਭਾਬੀ ਨੂੰ ਆਵਾਜ਼ ਮਾਰ, ਤੇ ਮੈਂ ਤੈਨੂੰ ਆਵਾਜ਼ ਮਾਰੀ ਤੇ ਅਹ, ਲੈ ਭਾਬੀ ਥੋੜੇ ਬਹੁਤੇ ਪੈਸੇ ਤੇਰੀ ਮਦਦ ਹੋ ਜੂ, ਪੰਜਾਹ ਰੁਪਈਏ ਨਾਲ ਤੇਰੀ ਮਦਦ ਹੋ ਜੂ। ਭੈਣਾ, ਮੈਨੂੰ ਤੇ ਆਪ ਸਮਝੋ ਬਾਹਰ ਆ ਗੱਲ, ਤੈਨੂੰ ਕੀ ਸਮਝ ਆਉਣੀ, ਮੇਰੀ ਧੀ ਆ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ ਵੀ ਇਹਦਾ ਕੀ ਕਰਾਂ ਕੁੜੀ ਦਾ।
ਮੰਮੀ, ਇਹ ਤੇ ਸਾਡੇ ਘਰ 'ਚ ਕਲੇਸ਼ ਪਵਾ ਦੂਗੀ ਇਦਾਂ।
ਇਹ ਉਹਨਾਂ ਹੀ ਗੱਲਾਂ ਤੇ ਪੁੱਤ ਆ ਗਈ।
ਮਸਾਂ ਮਸਾਂ ਮੇਰੀ ਤੇ ਰਣਜੀਤ ਦੀ ਬਣਨ ਲੱਗੀ ਸੀ। ਪਹਿਲੇ ਹੀ ਸਾਡਾ ਸਾਰਾ ਘਰ ਉੱਜੜ ਗਿਆ ਉਦੋਂ, ਤੇ ਮਸਾਂ ਉਹ ਮੇਰੇ ਤੇ ਵਿਸ਼ਵਾਸ ਕਰਨ ਲੱਗੇ ਆ, ਤੇ ਫੇਰ ਉਹ ਕੁਝ ਹੋਣ ਲੱਗ ਪਿਆ ਵਾ।
ਇਹਨੇ ਨਾ ਆਪਣਾ ਵਸਣਾ ਤੇ ਨਾ ਤੇਰਾ ਹੀ ਵਸਣ ਦੇਣਾ, ਮੈਨੂੰ ਤੇ ਇਹਦਾ ਪਤਾ ਨਾ ਕੁੜੀ ਦੀਆਂ ਆਦਤਾਂ ਦਾ। ਪਰ ਹੁਣ ਕੀ ਕਰੀਏ ਫਿਰ ਪੁੱਤ?
ਮੰਮੀ, ਇਹਦਾ ਤੇ ਕੁਝ ਕਰਨਾ ਪਊਗਾ, ਐਦਾਂ ਤੇ ਬਹੁਤ ਬੁਰੇ ਹਾਲਾਤ ਆ ਫਿਰ।
ਤੇ ਸੋਚੋ ਕੀ ਕਰਨਾ ਪੈਣਾ, ਰੱਖਿਆ ਵੀ ਤੂੰ ਹੀ, ਲਿਆਂਦਾ ਵੀ ਤੂੰ ਹੀ।
ਮੰਮੀ, ਕੱਲ ਪਰਸੋਂ ਜਦੋਂ ਮੇਰੇ ਨੂੰ ਪੱਖੇ ਵੱਲੋਂ ਕਹਿਣ ਡੇ, ਮੈਂ ਪੱਖਾ ਵੀ ਬੰਦ ਨਹੀਂ ਕੀਤਾ।
ਮੈਂ ਤੁਹਾਨੂੰ ਉਦੋਂ ਆਨੀ ਹਾਂ।
ਸੋਨੂ ਭਾਜੀ ਨੇ ਇਹਨਾਂ ਨੂੰ ਜਿਹੜਾ ਲਾਮਾ ਦਿੱਤਾ ਨਾ, ਉਹ ਝੂਠ ਦਿੱਤਾ ਵਾ। ਮੈਂ ਪੱਖਾ ਨਹੀਂ ਮੰਮੀ ਬੰਦ ਕੀਤਾ।
ਮੈਨੂੰ ਪਤਾ ਪੁੱਤ ਤੂੰ ਝੂਠ ਨਹੀਂ ਮਾਰਦੀ, ਮੈਨੂੰ ਪਤਾ ਉਹੋ ਹੀ ਝੂਠ ਮਾਰਦਾ, ਉਹ ਦੋਵਾਂ ਦੀ ਇੱਕ ਗੱਲ ਵਾ, ਉਹ ਜੋ ਆਂਦੀ ਉਹ ਉਹ ਕਰਦਾ ਵਾ। ਤੂੰ ਨਾ ਟੈਨਸ਼ਨ ਲੈ, ਵੇਖੀ ਜੂ ਬਾਕੀ ਜਿਹੜੀ ਹੋਊਗੀ। ਗੁਰਪ੍ਰੀਤ ਜੱਜ ਨਹੀਂ ਲੱਗੀ ਸਾਡੇ ਤੇ।
ਮੰਮੀ, ਉਹ ਜੱਜ ਨਹੀਂ ਲੱਗੀ, ਪਰ ਸਾਡੇ ਘਰ ਦੇ ਹਾਲਾਤ ਖਰਾਬ ਹੋਣ ਡੇ ਆ ਨਾ।
ਤੇ ਪਰ ਹੁਣ ਮੈਂ ਕੀ ਕਰਾਂ, ਜਦੋਂ ਤੁਹਾਨੂੰ ਮੈਂ ਨਹੀਂ ਹਾਂ ਨਾ ਰੱਖੋ, ਤੁਹਾਂ ਹੀ ਲਿਆਂਦਾ, ਮੇਰੀ ਸਲਾਹ ਲਈ ਉਦੋਂ ਤੁਸੀਂ ਤੇ ਮੰਮੀ ਨੂੰ ਲੈ ਆਈਏ, ਆਪੇ ਮੇਰੇ ਮਗਰੋਂ ਸਲਾਹ ਕਰ ਲਈ ਤੁਸੀਂ, ਫਿਰ ਮੈਂ ਆਖਿਆ ਚੱਲ ਜੇ ਤੁਸੀਂ ਆਂਦੇ ਤਾਂ ਰੱਖ ਲਓ। ਹੁਣ
ਮੰਮੀ, ਅਸੀਂ ਕੋਈ ਗੁਨਾਹ ਥੋੜਾ ਕੀਤਾ, ਅਸੀਂ ਤੇ ਇਹਨਾਂ ਦੀ ਹੈਲਪ ਕਰਨੀ ਚਾਹੁੰਦੇ ਸੀ। ਮੈਨੂੰ ਲੱਗਦਾ ਆ ਕਿ ਇਹਨਾਂ ਨੂੰ ਇੱਥੇ ਰੱਖ ਕੇ ਅਸੀਂ ਸਿਆਪੇ ਨੂੰ ਫੜੇ ਗਏ ਆ।
ਗੁਨਾਹ ਤੁਹਾਂ ਨਹੀਂ ਕੀਤਾ, ਗੁਨਾਹ ਤੇ ਉਹਨੇ ਕੀਤਾ।
ਉਹ ਤੇ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ, ਪਤਾ ਨਹੀਂ ਇਹਨਾਂ ਨੂੰ ਹੋ ਕੀ ਗਿਆ ਵਾ।
ਰੌਲਾ ਕਾਹਦਾ ਪਾਇਆ ਇਹਨਾਂ ਨੇ? ਲੱਗਦਾ ਲੜਦੇ ਹੋਣੇ, ਲੜਨ ਦੇ।
ਗੁਰਪ੍ਰੀਤ,
ਹਾਂਜੀ ਭਾਬੀ।
ਮੇਰੀ ਗੱਲ ਸੁਣ, ਤੂੰ ਕੀ ਕਿਹਾ ਵਾ ਉਹਨੂੰ, ਆਪਣੇ ਭਰਾ ਨੂੰ?
ਮੈਂ ਕੀ ਕਿਹਾ? ਮੈਂ ਤਾਂ ਕੁਛ ਨਹੀਂ ਕਿਹਾ।
ਉਹ ਆਖਣ ਡਿਆ ਵੀ ਇਹ Shammi ਤੂੰ ਪੈਸੇ ਮੰਗੇ ਆ ਉਹਦੇ ਕੋਲ, ਤੇ ਮੈਂ ਤੇਰੇ ਕੋਲ ਕਿਹੜੇ ਪੈਸੇ ਮੰਗੇ ਆ? ਇੱਥੇ ਤੇ ਮੰਮੀ ਜੀ ਆਏ ਸੀ ਤੇਰੇ ਕੋਲ, ਤੇ ਮੰਮੀ ਕਹਿੰਦੇ ਮੈਂ ਨਹੀਂ ਮੰਗੇ, ਗੁਰਪ੍ਰੀਤ ਨੇ ਆਪੇ ਕਿਹਾ ਸੀ ਕਿ ਆ ਥੋੜਾ ਬਹੁਤਾ ਖਰਚਾ ਆ ਤੇ ਲੈ ਲਓ।
ਹਾਂ,
ਤੇ ਬਾਅਦ ਚ ਅਸੀਂ ਪੈਸੇ ਵੇਖੇ ਪੰਜਾਹ ਰੁਪਈਏ ਸੀ, ਤੇ ਅਸੀਂ ਤੈਨੂੰ ਵਾਪਸ ਦੇਤੇ ਆ।
ਤੇ ਮੈਂ ਹੀ ਕਿਹਾ ਸੀ। ਹਾਂ ਭਾਬੀ, ਮੈਂ ਹੀ ਦਿੱਤੇ ਸੀ ਤੁਹਾਨੂੰ ਜ਼ਬਰਦਸਤੀ? ਤੁਸੀਂ ਤੇ ਮੰਗੇ ਵੀ ਨਹੀਂ, ਕਦੀ ਮੰਗੇ ਹੀ ਨਹੀਂ। ਮੈਂ ਸਗੋਂ ਤੁਹਾਨੂੰ ਕਿਹਾ ਸੀ ਕਿ ਭਾਬੀ ਰੱਖ ਲਓ ਪੈਸੇ ਜਾਂ ਪੰਜਾਹ ਰੁਪਏ, ਤੇ ਤੁਸੀਂ ਕਿਹਾ ਨਹੀਂ ਰੱਖਣੇ ਮੈਂ ਕੋਈ ਪੈਸਾ।
ਮੈਂ ਤੇਰੇ ਵੀਰ ਨੂੰ ਆਵਾਜ਼ ਮਾਰਾਂ?
ਉਹਨਾਂ ਨੂੰ ਕੀ ਕਹਿਣਾ, ਗਰਮੀ ਬੜੀ ਹੈਗੀ, ਵਿਚਾਰੇ ਕਿੱਥੇ ਆਉਣਗੇ ਹੁਣ, ਛੱਡੋ ਪਰਾਂ, ਵਿਚਾਰੇ ਨੂੰ ਰੈਸਟ ਕਰਨ ਦੋ। ਤੁਹਾਨੂੰ ਵੈਸੇ ਹੀ ਕਿਹਾ ਹੋਣਾ ਉਹਨਾਂ ਨੇ, ਤੁਹਾਨੂੰ ਕੁਛ ਹੋਰ ਕਿਹਾ ਹੋਣਾ, ਤੁਸੀਂ ਸਮਝੇ ਕੁਛ ਹੋਰ ਹੋਣੇ ਭਾਬੀ। ਮੈਂ ਤੇ ਕਦੀ ਵੀ ਨਹੀਂ ਇੰਝ ਕਹਿ ਸਕਦੀ ਤੁਹਾਨੂੰ, ਮੇਰੇ ਤੇ ਵਿਸ਼ਵਾਸ ਨਹੀਂ ਹੈਗਾ।
ਮੇਰੇ ਸਾਹਮਣੇ ਤਾਂ ਸਾਫ਼ ਮੁੱਕਰ ਗਈ ਆ। ਇਹਦਾ ਮਤਲਬ ਰਣਜੀਤ ਝੂਠ ਬੋਲਦੇ ਆ। ਪਰ ਰਣਜੀਤ ਕਿਉਂ ਝੂਠ ਬੋਲਣਗੇ? ਉਹਨਾਂ ਨੂੰ ਕੀ ਲੋੜ ਪਈ ਆ ਝੂਠ ਬੋਲਣ ਦੀ? ਪੱਕਾ ਇਹਨੇ ਹੀ ਕੁਝ ਕਿਹਾ ਹੋਣਾ ਵਾ, ਕਿਉਂਕਿ ਗੱਲ ਪੰਜਾਹ ਰੁਪਈਆਂ ਦੀ ਆ। ਇਹਨੇ ਲੱਗਦਾ ਵਧਾ ਚੜਾ ਕੇ ਸਿਖਾਇਆ ਉਹਨਾਂ ਨੂੰ। ਇਹ ਤੇ ਬੜੀ ਚਾਲਬਾਜ਼ ਆ, ਕਿਸੇ ਸਾਹਮਣੇ ਕੁਝ ਕਰੀ ਜਾਂਦੀ ਆ ਤੇ ਕਿਸੇ ਸਾਹਮਣੇ ਕੁਝ ਕਰੀ ਜਾਂਦੀ ਆ। ਇਹਦਾ ਤੇ ਕੁਝ ਕਰਨਾ ਹੀ ਪਊਗਾ। ਏਦਾਂ ਤੇ ਮੇਰਾ ਘਰ ਫੇਰ ਉੱਜੜ ਜੂਗਾ ਇੱਕ ਵਾਰੀ ਇਹਦੀ ਕਰਕੇ। ਮਸਾਂ ਮਸਾਂ ਅਸੀਂ ਸੰਭਾਲੇ ਸੀ ਆਪਣੇ ਆਪ ਨੂੰ, ਇਹ ਤੇ ਫੇਰ ਆ ਗਈ ਪਵਾੜੇ ਪਾਉਣ ਨੂੰ। ਅੱਜ ਕੱਲ੍ਹ ਕਿਸੇ ਦੀ ਹੈਲਪ ਵੀ ਕਰੋ ਤੇ ਉਹ ਘਰ ਹੀ ਬਰਬਾਦ ਕਰਨ ਨੂੰ ਫਿਰਦਾ ਹੈ। ਕੀ ਮਦਦ ਕਰਨੀ ਅੱਜ ਕੱਲ੍ਹ ਕਿਸੇ ਦੀ? ਉੱਤੋਂ ਹੈਗੀ ਵੀ ਭੈਣ ਆ। ਮੈਂ ਰਣਜੀਤ ਨੂੰ ਕਿੱਦਾਂ ਕਵਾਂ ਕਿ ਇਹਨਾਂ ਨੂੰ ਭੇਜ ਦੋ? ਉਹ ਤੇ ਰਣਜੀਤ ਦੇ ਦਿਲ 'ਚ ਆਪਣੀ ਜਗ੍ਹਾ ਬਣਾਈ ਤੁਰੀ ਜਾਣ ਡਈ ਆ। ਉਹ ਤੇ ਦਿਨੋਂ ਦਿਨ ਇਹਦੇ ਤੇ ਯਕੀਨ ਕਰੀ ਜਾਣ ਡਏ ਆ। ਉਹਨਾਂ ਨੇ ਤੇ ਨਹੀਂ ਕੱਢਣਾ ਇਹਨਾਂ ਨੂੰ ਘਰੋਂ, ਜੋ ਮਰਜ਼ੀ ਹੋ ਜੇ। ਹੋਰ ਟੈਨਸ਼ਨ ਪੈ ਗਈ ਦਿਮਾਗ ਤੇ, ਅੱਗੇ ਪਰਿਵਾਰ ਦੀਆਂ ਟੈਨਸ਼ਨਾਂ ਘੱਟ ਨੇ।
ਸਵਾਦ ਬਣਾਈ ਏ।
ਲਓ ਮੰਮੀ, ਤੁਹਾਡੀ ਧੀ ਨੂੰ ਰਜਾ ਨਹੀਂ ਬਣਾਉਂਦੀ ਕਿਤੇ ਜਾਚ ਹੈਗੀ। ਮੰਮੀ, ਤੁਹਾਨੂੰ ਪਤਾ ਵਾ ਨਾ, ਤੁਸੀਂ ਮੈਨੂੰ ਕਹਿੰਦੇ ਹੁੰਦੇ ਸੀ ਕੰਮ ਸਿੱਖ ਲੈ, ਕੰਮ ਸਿੱਖ ਲੈ, ਤੇ ਮੈਂ ਵੇਲੋ ਉਦੋਂ ਕੰਮ ਨਹੀਂ ਕਰਦੀ ਹੁੰਦੀ।
ਸਹੀ ਗੱਲ ਹੈ। ਉਦੋਂ ਦੇ ਮੰਮੀ ਆ ਵੀ ਕੰਮ ਕਰਦੇ ਅੱਜ ਤੇ ਮੰਮੀ ਆ ਵੀ ਕੰਮ ਕਰਦੇ ਅੱਜ।
ਤੇ ਵੇਖ ਲਓ ਹੁਣ ਮੈਨੂੰ ਸਾਰੇ ਕੰਮਾਂ ਦੀ ਜਾਚ ਆ ਗਈ ਆ। ਕਹਿੰਦੇ ਆ ਨਾ, ਜਦੋਂ ਸਿਰ ਤੇ ਪਵੇ ਨਾ ਉਦੋਂ ਕੁੜੀਆਂ ਕੱਟ ਲੈਂਦੀਆਂ ਵਾ। ਪਰ ਇਹ ਵੀ ਮੰਮੀ ਹੈਗਾ ਵਾ ਵੀ ਕੰਮ ਨਾਲ ਨਾਲ ਹੀ ਸਿੱਖਣਾ ਚਾਹੀਦਾ ਵਾ।
ਹਾਂ,
ਥੋੜੇ ਕੁ ਮੈਨੂੰ ਮਹੀਨੇ ਮੈਨੂੰ ਪਤਾ ਕਿੰਨੀ ਦਿੱਕਤ ਆਈ ਸੀ।
ਕੀ ਦੁੱਖ ਤਕਲੀਫਾਂ ਆਈਆਂ?
ਮੰਮੀ, ਦੁੱਖ ਤਕਲੀਫਾਂ ਤੇ ਬੜੀਆਂ ਆਈਆਂ, ਪਰ ਬਸ ਇਦਾਂ ਹੀ ਆਪੇ ਹੀ ਹੈਂਡਲ ਕਰਦੀ ਰਹੀ ਮੈਂ ਤੇ।
ਮੇਰਾ ਬੱਚਾ ਪੁੱਤਰ, ਇੰਨਾ ਕੁਛ ਸ਼ੰਮੀ ਹੋਇਆ, ਤੂੰ ਮੈਨੂੰ ਦੱਸਣਾ ਵੀ ਚੰਗਾ ਨਹੀਂ ਸਮਝਿਆ ਕਾਕੇ ਕਿ ਮੈਂ ਦੱਸਾਂ ਤੇ ਸਹੀ ਮੰਮਾ ਨੂੰ।
ਮੰਮੀ ਜੀ, ਮੈਂ ਤੁਹਾਨੂੰ ਕੀ ਦੱਸਦੀ ਜਦੋਂ ਕਸੂਰ ਹੀ ਹਰ ਚੀਜ਼ 'ਚ ਮੇਰਾ ਹੀ। ਬੜਾ ਕੁਛ ਹੀ ਇਸ ਘਰ 'ਚ, ਮੈਨੂੰ ਸਾਂਭ ਕੇ ਵਰਤਣਾ ਨਹੀਂ ਆਇਆ। ਮੈਨੂੰ ਪਤਾ ਕੀ ਚਾਹੀਦਾ ਸੀ ਵੀ ਜਿੰਨੀ ਕਮਾਈ ਸੀ ਨਾ ਉਹਦੇ ਅਕੋਰਡਿੰਗ ਮੈਂ ਚੱਲਦੀ, ਹਰ ਚੀਜ਼ ਹਿਸਾਬ ਨਾਲ ਕਰਦੀ। ਤੇ ਮੈਂ ਮੈਂ ਲੱਗ ਕੇ ਗੁਰਪ੍ਰੀਤ ਦੇ ਮਗਰ ਗੁਚਰੇ ਡਾਉਂਦੀ ਰਹੀ, ਤੇ ਜਦੋਂ ਹੋ ਗਿਆ ਕੰਮ ਸਾਰਾ ਖਰਾਬ ਤੇ ਉਦੋਂ ਫਿਰ ਇੱਥੇ ਇਹਨਾਂ ਨੂੰ ਦੱਸਦੀ ਫਿਰਾਂ। ਉਹ ਤੇ ਵਿਚਾਰੇ ਮੈਨੂੰ ਪੈਸੇ ਫੜਾਉਂਦੇ ਰਹੇ, ਜੋ ਕੁਝ ਹੈਗਾ ਸੀ ਰਣਜੀਤ ਫੜਾਉਂਦੇ ਰਹੇ ਕਿ ਮੇਰੀ ਜਨਾਨੀ ਸਾਂਭ ਕੇ ਰੱਖੂਗੀ ਤੇ ਚੱਲ ਆਪਾਂ ਕੋਈ ਅਹ, ਕੋਈ ਬਿਜ਼ਨਸ ਖੜਾ ਕਰਾਂਗੇ, ਕਿਤੇ ਪੈਸਾ ਸਾਰਥੇ ਲਾਵਾਂਗੇ।
ਉਹ ਲੁਟੇਰੇ ਜੀ ਤੁਹਾਡੇ ਮਗਰ ਲੱਗ ਗਏ
ਉਹੀ ਨਾ ਮੰਮੀ,
ਤੇ ਤੁਹਾਨੂੰ ਕਿੱਥੇ ਕੁਛ ਕੰਮ ਕਰਨ ਦਿੰਦੇ ਤੇ ਕੰਮ ਹੁੰਦਾ ਨਾ।
ਹੁਣ ਆਣ ਕੇ ਇੱਥੇ ਬੈਠੇ ਨੇ ਦੋਵੇਂ ਜੀ, ਅਤੇ ਗਈ ਆ ਕੰਮ ਕਿਤੇ, ਇੱਥੇ ਬੈਠੇ ਨੇ ਦੋਵੇਂ ਜੀ ਹੁਣ ਆ ਸਾਡੇ ਸਿਰ ਤੇ ਚੜ ਕੇ ਬਹਿ ਗਏ ਨੇ ਇੱਥੇ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਲੁੱਟਣ? ਇਹਨਾਂ ਇੱਕ ਘਰੋਂ ਨਿਕਲਦੇ ਨੇ ਦੂਜੇ ਘਰ, ਡੈਣ ਵੀ ਇੱਕ ਘਰ ਛੱਡ ਦਿੰਦੀ ਏ।
ਮੰਮੀ, ਹੁਣ ਇਹਨਾਂ ਦੀ ਕਿਤੇ ਢੋਈ ਨਹੀਂ। ਕਦੀ ਕਿਸੇ ਦੋਸਤ ਕੋ ਜਾਂਦੇ ਸੀ, ਕਦੀ ਕਿਸੇ ਦੋਸਤ ਕੋ ਜਾਂਦੇ ਸੀ, ਹਰ ਕੋਈ ਬਹਾਨੇ ਨਾਲ ਇਹਨਾਂ ਕੋ ਕਮਰਾ ਵਿਹਲਾ ਕਰਾ ਲੈਂਦਾ ਸੀ ਤੇ ਇਹਨਾਂ ਨੂੰ ਮਾਰਦਾ ਸੀ ਲੱਤ ਵੀ ਨਿਕਲੋ ਇੱਥੋਂ।
ਇਹ ਕੰਮ ਕੁਮ ਨਹੀਂ ਕਰ ਸਕਦਾ?
ਚੰਗਾ ਭਲਾ ਜਵਾਨ ਹੱਟਾ ਕੱਟਾ ਮੁੰਡਾ ਏ।
ਮੰਮੀ, ਕੰਮ ਉਹਨੇ ਕਾਹਦਾ ਕਰਨਾ? ਕੰਮ ਉਹਦਾ ਗਿਆ ਆ ਸਾਰਾ, ਬਿਜ਼ਨਸ ਤੇ ਉਹਦਾ ਸਾਰਾ ਡੁੱਬ ਗਿਆ ਵਾ। ਜਿੰਨਾ ਇਹਨੇ ਪੈਸਾ ਜੋੜਿਆ ਸੀ, ਉਹ ਸਾਰਾ ਪੁਲਿਸ ਨੇ ਹੜੱਪ ਕਰ ਲਿਆ ਵਾ, ਕਿਉਂਕਿ ਉਹ ਹੀ ਰਿਸ਼ਵਤਖੋਰੀ ਦਾ ਪੈਸਾ।
ਮੰਮੀ, ਉਹ ਤੇ ਹੈ ਹੀ ਚੋਰ, ਤੇ ਚੋਰਾਂ ਦਾ ਕੰਮ ਹੀ ਹੁੰਦਾ ਇਧਰੋਂ ਠੱਗੀ ਮਾਰੀ, ਇਧਰੋਂ ਲੁੱਟ ਲਿਆ ਲੋਕਾਂ ਨੂੰ, ਇਧਰੋਂ ਲੁੱਟ ਲਿਆ।
ਸਹੀ ਗੱਲ ਹੈ ਮੰਮੀ, ਹੁਣ ਸਾਡੇ ਤੇ ਬੋਝ ਬਣ ਕੇ ਤੇ ਬਹਿ ਗਏ ਆ। ਆ ਮਸਾਂ ਮਾੜਾ ਜਿਹਾ ਕੰਮ ਇਹਨਾਂ ਦਾ ਸਹੀ ਹੋਣ ਲੱਗਾ ਸੀ, ਉਹ ਵੀ ਤੁਹਾਨੂੰ ਪਤਾ ਵਿਮਲ ਦੀਦੀ ਤੇ ਰਾਜੂ ਭਾਜੀ ਹੁਣਾਂ ਨੇ ਹੈਲਪ ਕੀਤੀ ਸਾਡੀ, ਜੀਂਦੀ ਰਵੇ ਉਹਨਾਂ ਦੀ ਸੱਸ। ਮੰਮੀ, ਐਡੀ ਚੰਗੀ ਜਨਾਨੀ ਹੈ ਨਾ, ਮੈਂ ਕਦੀ ਉਹਦੇ ਨਾਲ ਦੀ ਜਨਾਨੀ ਨਹੀਂ ਵੇਖੀ ਅੱਜ ਤੱਕ। ਉਹ ਸਾਡੇ ਹੱਥ ਤੇ ਪੈਸੇ ਰੱਖ ਕੇ ਗਏ ਤੇ ਫੇਰ ਮੰਮੀ ਸਾਡੇ ਦਿਨ ਚੰਗੇ ਆਏ, ਤੇ ਹੁਣ ਥੋੜਾ ਬਹੁਤਾ ਸਾਡਾ ਕੰਮ ਚਲੋ ਵਧੀਆ ਚੱਲਣ ਲੱਗ ਪਿਆ ਵਾ, ਤੇ ਹੁਣ ਇਹ ਆਣ ਕੇ ਬਹਿ ਗਏ ਆ।
ਤੇ ਉਹ ਨੀ ਨਾ ਕਦਰ ਕਰਦੇ ਪਏ।
ਮੰਮੀ, ਥੋੜਾ ਜਿਹਾ ਸੌਦਾ ਹੁੰਦਾ ਸੀ ਸਾਡਾ ਮਹੀਨੇ ਦਾ, ਤੇ ਐਰਕਾ ਦੋ ਢਾਈ ਹਜ਼ਾਰ ਦਾ ਹੀ ਵੱਧ ਸੌਦਾ ਲਿਆਂਦਾ ਵਾ, ਹਿਸਾਬ ਲਾ ਲਓ। ਤੇ ਕਿਹਨੂੰ ਕਹੀਏ? ਆ ਕੱਲ ਪੰਜਾਹ ਰੁਪਈਏ ਦੇਣ ਡਈ ਸੀ, ਅਹੇ ਆ ਖਰਚਾ ਲੈ ਲਓ, ਹੈ ਮੂੰਹ ਕਾਲਖ ਦੇਣ ਡਈ ਸੀ ਸਾਨੂੰ।
ਕਾਹਦੇ ਵਾਸਤੇ? ਜਾਂ ਪੰਜਾਹ ਰੁਪਏ ਦੇ ਤੇ ਹੁਣ ਪਿਆਜ਼ ਵੀ ਨਹੀਂ ਆਉਂਦੇ, ਉਹ ਵੀ ਸੱਠ ਰੁਪਏ ਕਿੱਲੋ ਹੋਏ ਪਏ ਨੇ।
ਸ਼ਰਮ ਹੈ ਨਹੀਂ ਆਪਾਂ ਨੂੰ? ਤੁਸੀਂ ਚਲੋ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਆਰਾਮ ਨਾਲ ਬਹਿ ਕੇ ਖਾਓ। ਤੁਹਾਡੇ ਭਰਾ ਭਰਜਾਈ ਦਾ ਘਰ ਆ, ਤੁਹਾਡੀ ਮਾਂ ਦਾ ਘਰ ਆ, ਤੁਹਾਨੂੰ ਕਿਹਨੇ ਕਿਹਾ ਤੁਸੀਂ ਪੈਸੇ ਦਿਓ? ਜਾਣ ਕੇ ਆਕੜ ਚ ਆ ਲਓ ਫੜੋ ਇਹ ਪੈਸੇ। ਫੇਰ ਮੰਮੀ ਇਹਨੇ ਇੰਨੀ ਸ਼ਰਮ ਲਾਈ ਆ ਵੀ ਇੱਥੇ ਕਰੀ ਕੁਝ ਜਾਂਦੀ ਆ ਤੇ ਬਣਾਈ ਕੁਝ ਜਾਣ ਡਈ ਆ। ਇਹਨੇ ਕੀ ਕੀਤਾ ਵੀ ਪੰਜਾਹ ਰੁਪਈਏ ਮੈਨੂੰ ਫੜਾਤੇ, ਮੈਂ ਮੰਮੀ ਪੈਸੇ ਨਹੀਂ ਵੇਖੇ, ਜਦੋਂ ਮੈਂ ਮੁੱਠ ਖੋਲੀ ਤੇ ਪੰਜਾਹ ਰੁਪਈਏ ਹੈਂ।
ਹੂੰ ਤੇ ਮੂੰਹ
ਤੇ ਇਹਨੇ ਕੀ ਕੀਤਾ, ਰਣਜੀਤ ਨੂੰ ਚੁੱਕਣਾ ਦੇਤੀ। ਉਹਨੂੰ ਆਂਦੀ ਆ ਵੀ ਭਰਜਾਈ ਤੇ ਇਹ ਖਰਚਾ ਮੰਗਣ ਡਈ ਇੱਥੇ ਰਹਿਣ ਦਾ। ਉਹ ਮੇਰੇ ਤੇ ਰਾਣੇ ਚ ਉਹ ਕਲੇਸ਼ ਕੱਲ ਸ਼ਾਮੀ ਪਈ ਵੀ ਤੁਹਾਨੂੰ ਮੈਂ ਕੀ ਦੱਸਾਂ। ਮੈਂ ਤਾਂ ਸਗੋਂ ਤੁਹਾਨੂੰ ਫੋਨ ਕਰਨਾ ਸੀ ਵੀ ਮੈਨੂੰ ਕੋਈ ਹੱਲ ਦੱਸੋ, ਮੈਂ ਇਹਨਾਂ ਨੂੰ ਇੱਥੇ ਰੱਖ ਬੈਠੀ ਆ, ਇਹ ਤੇ ਮੇਰਾ ਹੀ ਘਰ ਉਜਾੜਨ ਨੂੰ ਫਿਰਨ ਡਈ ਆ।
ਤੈਨੂੰ ਮੈਂ ਉਦੋਂ ਕਿਹਾ ਸੀ ਨਾ, ਹਰ ਚੀਜ਼ ਸ਼ੰਮੀ ਲਿਮਟ ਚੰਗੀ ਲੱਗਦੀ ਹੈ, ਬਿਨਾਂ ਲਿਮਟ ਤੋਂ ਨਹੀਂ ਚੰਗੀ ਲੱਗਦੀ। ਨਾਲ ਜਵਾਈ ਤੇ ਸਹੁਰੇ ਦੇ ਘਰ ਬੈਠੇ ਨਹੀਂ ਚੰਗੇ ਲੱਗਦੇ।
ਮੰਮੀ, ਚੰਗੇ ਲੱਗਣ ਨੂੰ ਕੀ ਕਹਿਣਾ, ਹੁਣ ਕਿੱਥੇ ਧੱਕੇ ਖਾਂਦਾ ਫਿਰੂਗਾ। ਇਹਨੂੰ ਕੋਈ ਹੁਣ ਰੱਖ ਕੇ ਖੁਸ਼ ਨਹੀਂ ਹੈਗਾ, ਇਹਦੇ ਪੱਲੇ ਹੀ ਕੁਛ ਨਹੀਂ ਹੁਣ ਹੈਗਾ, ਹੁਣ ਇੱਥੇ ਹੀ ਰਹੂਗਾ। ਆਣ ਕੇ ਤਰਲੇ ਕਰਨ ਲੱਗ ਪਿਆ ਸੀ ਮਾਤਾ ਦੇ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਇਹ ਹੈਗਾ ਤੁਹਾਡੇ ਘਰ ਦਾ ਮਸਲਾ, ਇਹਨੂੰ ਤੁਸੀਂ ਆਪਣੇ ਘਰ 'ਚ ਹੀ ਸੁਲਝਾਓ। ਤੇ ਪਹਿਲੇ ਜਿਹੜੇ ਗਲਤੀਆਂ ਹੋਈਆਂ ਨੇ ਨਾ, ਤੂੰ ਸਮਝਦੇ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ? ਮੈਨੂੰ ਤੇਰੀ ਦੀਦੀ ਨੇ, ਰਾਜ ਨੇ ਸਾਰੀਆਂ ਗੱਲਾਂ ਦੱਸਤੀਆਂ ਸਨ। ਤੇ ਜਿਹੜਾ ਨੁਕਸਾਨ ਤੇਰਾ ਪਹਿਲੇ ਹੋਇਆ ਨਾ, ਤੇਰਾ ਘਰ ਬਰਬਾਦ ਹੋ ਚੱਲਿਆ ਸੀ। ਹੁਣ ਫਿਰ ਇਹ ਨਾ ਹੋਵੇ ਕਿ ਫਿਰ ਉਹੀ ਕਹਾਣੀ, ਉਹੀ ਸਭ ਕੁਝ ਫਿਰ ਦੁਬਾਰਾ ਹੋ ਜਾਏ।
ਮੰਮੀ ਜੀ, ਇਹੋ ਟੈਨਸ਼ਨ ਤੇ ਮੈਨੂੰ ਲੱਗੀ ਹੋਈ ਆ ਕਿ ਇੱਕ ਵਾਰ ਮੇਰਾ ਘਰ ਮਸਾਂ ਮਸਾਂ ਬਚਿਆ ਵਾ, ਤੁਹਾਡਾ ਜਵਾਈ ਵੀ ਮਸਾਂ ਬਚਿਆ ਮਰਨ ਤੋਂ। ਤੁਹਾਨੂੰ ਤੇ ਮੈਂ ਕੁਝ ਦੱਸਿਆ ਨਹੀਂ, ਉਹ ਤੇ ਮਰਨ ਤੱਕ ਚਲ ਗਏ ਸੀ। ਆਹ ਕੰਡੀਸ਼ਨ ਸਾਡੇ ਤੇ ਆ ਗਈ ਸੀ ਤੇ ਉਹਦੀ ਜ਼ਿੰਮੇਵਾਰ ਆਹ ਕੁੜੀ ਸੀ ਜਿਹੜੀ ਅੱਜ ਸਾਡੇ ਘਰ ਆ ਕੇ ਬਹਿ ਗਈ ਆ।
ਤੇ
ਤੇ ਮੈਨੂੰ ਏਦਾਂ ਲੱਗਣ ਡਿਆ ਵਾ ਵੀ ਹੁਣ ਇਹ ਫੇਰ ਉਹੋ ਹੀ ਪੜ੍ਹਤਾ ਪੜਨ ਡਈ ਆ, ਉਹ ਸਕੀਮਾਂ ਘੜਨ ਡਏ ਨੇ ਇਹ ਦੋਵੇਂ ਜੀ।
ਅੱਛਾ ਸ਼ਮੀ, ਮੇਰੀ ਗੱਲ ਸੁਣ, ਮੈਂ ਤੇ ਆਈ ਸਾਂ ਤੇਰੀ ਮੰਮੀ ਨੂੰ ਮਿਲਣ ਵਾਸਤੇ, ਮੈਨੂੰ ਬੜਾ ਜ਼ਰੂਰੀ ਕੰਮ ਸੀਗਾ ਤੇ ਉਹ ਹੁਣ ਮੈਨੂੰ ਮਿਲੇ ਨਹੀਂ।
ਹਾਂਜੀ। ਮੰਮੀ, ਮੰਮੀ ਤੇ ਗਏ ਨੇ ਕਿਸੇ ਜ਼ਰੂਰੀ ਕੰਮ, ਤੁਸੀਂ ਮੈਨੂੰ ਦੱਸ ਦਿਓ ਵੀ ਕੀ ਕੰਮ ਸੀ।
ਮੇਰੀ ਗੱਲ ਸੁਣ, ਜੇ ਤੂੰ ਮੈਨੂੰ ਨਹੀਂ ਦੱਸਦੀ, ਤੈਨੂੰ ਕੀ ਸਮ- ਪਤਾ ਲੱਗਦਾ ਕਿ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ?
ਮੰਮੀ, ਮੈਂ ਤੁਹਾਨੂੰ ਤਾਂ ਨਹੀਂ ਦੱਸਦੀ ਵੀ ਤੁਸੀਂ ਟੈਨਸ਼ਨ ਨਾ ਲਓ, ਨਾਲੇ ਇਹਦੇ 'ਚ ਗਲਤੀਆਂ ਹੀ ਸਾਰੀਆਂ ਮੇਰੀਆਂ ਹੀ, ਤੁਹਾਨੂੰ ਮੈਂ ਕੀ ਦੱਸਦੀ।
ਹਾਂ।
ਮੈਂ ਚਾਹੁੰਦੀ ਸੀ ਮੈਂ ਆਪ ਹੀ ਠੀਕ ਕਰਾਂ। ਤੁਹਾਨੂੰ ਮੰਮੀ ਪਤਾ, ਇਹਦੇ ਕੋਲ ਮੈਂ ਪੈਸੇ ਕਢਾਏ ਆ, ਪਰ ਇਨ- ਇਹਨੂੰ ਨਹੀਂ ਪਤਾ ਵੀ ਮੈਂ ਕਿੱਦਾਂ ਕਢਾਏ।
ਤੂੰ ਉਹ ਗੱਲਾਂ
ਮੈਂ ਆਪਣੀ ਸਹੇਲੀ ਕੋ ਸਹੇਲੀ ਨੂੰ ਕਿਹਾ ਸੀ ਵੀ ਇਹਦੇ ਕੋਲ ਪੈਸੇ ਕਢਾ, ਇਹਨੇ ਵਿਆਜੀ ਦੇਤੀ ਉਹਨੂੰ, ਪੈਸੇ ਨਿਕਲ ਆਏ ਨੇ ਮੇਰੇ ਸਾਰੇ।
ਤੂੰ ਐਵੇਂ ਖੁਸ਼ ਹੁੰਦੀ ਰਿਹਾ ਕਰ, ਛੋਟੀ ਛੋਟੀ ਗੱਲਾਂ ਹੀ ਲੈ ਕੇ ਖੁਸ਼ ਹੋਈ ਜਿਆ ਕਰ।
ਲੈ ਮੰਮੀ, ਖੁਦ ਕੋ ਪੈਸੇ ਕਢਾ ਲਏ, ਖੁਸ਼ੀ ਵਾਲੀ ਗੱਲ ਹੀ ਆ।
ਇਹੋ ਜਿਹੇ ਚੋਰਾਂ ਤੋਂ ਬਚ ਕੇ ਰਹਿਣਾ ਚਾਹੀਦਾ। ਤੇ ਨਾਲ ਮੇਰੀ ਮੰਮੀ ਦਾ, ਮੇਰੀ ਗੱਲ ਸੁਣ, ਮੈਨੂੰ ਨਾ ਤੇਰੀ ਦੀਦੀ ਨੇ ਰਾਜ ਨੇ ਸਾਰੀ ਗੱਲ ਦੱਸਤੀ ਹੈ ਤੇ ਤੁਹਾਡੇ ਮਕਾਨ ਦੀ ਰਜਿਸਟਰੀ ਦੀ ਗੱਲ,
ਹਾਂਜੀ ਮੰਮੀ।
ਤੇ ਮੈਂ ਉਹਦੇ ਵਾਸਤੇ ਹੀ ਤੇਰੀ ਮੰਮੀ ਕੋਲ ਆਈ ਸਾਂ।
ਦੱਸੋ ਮੰਮੀ, ਤੁਸੀਂ ਮੈਨੂੰ ਦੱਸ ਦਿਓ, ਮੈਂ ਮੰਮੀ ਜੀ ਨਾਲ ਗੱਲ ਕਰ ਲਾਂਗੀ।
ਜਿਹੜੀ ਤੁਸੀਂ ਇਸ ਚੋਰ ਦੀ ਜ਼ਮਾਨਤ ਕਰਨ ਵਾਸਤੇ ਆਪਣੀ ਰਜਿਸਟਰੀ ਗਹਿਣੇ ਪਾਈ ਜੇ ਨਾ, ਸਭ ਤੋਂ ਪਹਿਲਾਂ ਇਹਨੂੰ ਛੁਡਾਓ।
ਹਾਂਜੀ ਮੰਮੀ।
ਇਹ ਇੱਕ ਵਾਰੀ ਫਸ ਗਈ ਨਾ, ਲੋਕਾਂ ਦੇ ਹੱਥੇ ਚੀਜ਼ ਚਲੀ ਗਈ ਨਾ, ਇਹ ਪਰਤ ਕੇ ਘਰ ਵਾਪਸ ਨਹੀਂ ਆਂਦੀ ਹੁੰਦੀ। ਇਹ ਗੱਲ ਮੇਰੀ ਪੱਲੇ ਬੰਨ ਲਈ।
ਸਹੀ ਸਹੀ ਗੱਲ ਹੈ ਮੰਮੀ, ਇਹਨਾਂ ਨੇ ਕੀ ਉਜੜਨਾ, ਇਹਨਾਂ ਨੇ ਤੇ ਸਾਨੂੰ ਥਾਈਂ ਥਾਈਂ ਉਜਾੜ ਛੱਡਿਆ। ਜੇ ਅਸੀਂ ਇੱਕ ਵਾਰੀ ਆਪਣੇ ਘਰ ਫੇਰ ਆਏ ਆ ਨਾ, ਤੇ ਇਹਨਾਂ ਦਾ ਕੋਈ ਪਤਾ ਨਹੀਂ ਵੀ ਆ ਹੁਣ ਵੀ ਸਾਡੇ ਨਾਲ ਕੀ ਕਰਨ।
ਤੇ ਹੁਣ ਤੇ ਕੋਈ ਗੁੰਜਾਇਸ਼ ਹੀ ਨਹੀਂ ਰਹਿ ਗਈ, ਹੁਣ ਤੇ ਉਜੜਨ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹਿ ਗਈ। ਤੇ ਮੇਰੀ ਗੱਲ ਸੁਣ, ਪੈਸੇ ਤੁਹਾਡੇ ਅਕਾਊਂਟ 'ਚ ਮੈਂ ਪਾ ਦਾਂਗੀ ਤੇ ਆਪਣੀ ਰਜਿਸਟਰੀ ਮੰਮੀ ਨੂੰ ਕਹੀਂ ਰਜਿਸਟਰੀ ਚੁੱਪ ਕਰਕੇ ਛੁਡਾ ਲੈਣ।
ਮੰਮੀ ਜੀ, ਤੁਸੀਂ ਇੰਨੀ ਖੇਚਲ ਨਾ ਕਰੋ, ਅਸੀਂ ਆਪੇ ਕਰ ਲਾਂਗੇ ਸਾਰਾ ਕੁਝ। ਤੁਸੀਂ ਮੈਨੂੰ ਕਹਿਣ ਡਏ ਹੋ ਨਾ ਕਿ ਤੁਹਾਨੂੰ ਮੈਂ ਦੱਸਿਆ ਕਿਉਂ ਨਹੀਂ, ਮੈਂ ਇਸੇ ਕਰਕੇ ਨਹੀਂ ਦੱਸਿਆ ਵੀ ਤੁਸੀਂ ਖੇਚਲ ਕਰਨੀ ਆ, ਤੇ ਮੈਂ ਚਾਹੁੰਦੀ ਸੀ ਜਿੱਦਾਂ ਮੈਂ ਉਜਾੜਿਆ ਵਾ ਨਾ ਸਾਰਾ ਕੁਝ, ਐਦਾਂ ਹੀ ਮੈਂ ਬਣਾ ਲਾਂ ਤੇ ਤੁਹਾਨੂੰ ਪਤਾ ਨਾ ਲੱਗੇ।
ਕਾਹਦੀ ਖੇਚਲ? ਦੋ ਪਰਿਵਾਰ ਅਸੀਂ ਇੱਕ ਹਾਂ।
ਮੰਮੀ, ਮੈਨੂੰ ਰਣਜੀਤ ਤੇ ਮੰਮੀ ਜੀ ਨੇ ਗੁੱਸੇ ਹੋਣਾ ਵਾ, ਤੁਸੀਂ ਛੱਡੋ ਪਰੇ, ਕੋਈ ਨਹੀਂ, ਆਪਾਂ ਆਪੇ ਕਰ ਲਾਂਗੇ।
ਤੇ ਮੇਰੀ ਗੱਲ ਸੁਣ, ਫਿਰ ਤੁਸੀਂ ਹਦਾ- ਹਦਾਰੇ ਲੈ ਲਓ ਮੇਰੇ ਕੋਲ, ਮੈਨੂੰ ਮੋੜ ਦਿਆ ਜੇ। ਇਹ ਤੇ ਹੁਣ ਮਨਜ਼ੂਰ ਹੈ ਨਾ?
ਹਾਂਜੀ ਮੰਮੀ, ਆ ਮਨਜ਼ੂਰ ਆ।
ਹਾਂ, ਇਹ ਤੇ ਮੈਨੂੰ ਪਤਾ ਮੇਰੀ ਧੀ ਬੜੀ ਅਣਖੀ ਹੈ, ਕਿਸੇ ਕੋਲ ਰੁਪਈਆ ਨਹੀਂ ਲੈਣ ਵਾਲੀ। ਲੋਕਾਂ ਨੂੰ ਦੇ ਕੇ ਆਪਣਾ ਘਰ ਬਾਰ ਵੀ ਅਸੀਂ ਲੁਟਾਉਣ ਵਾਲੇ ਹੈਗੇ ਆ ਵੀ ਆਹ ਵੀ ਲੈ ਜਾਓ, ਆਹ ਵੀ ਲੈ ਜਾਓ, ਹੈ ਨਾ ਬਈ?
ਨਹੀਂ ਮੰਮੀ, ਹੁਣ ਮੈਨੂੰ ਬੜੀ ਅਕਲ ਆ ਗਈ ਆ, ਮੈਂ ਪਹਿਲੇ ਵਾਲੀ ਨਹੀਂ ਹੈਗੀ।
ਹਾਂ,
ਇਹ ਗੁਰਪ੍ਰੀਤ ਹੁਣ ਇਹ ਨਾ ਸੋਚੇ ਕਿ ਸ਼ੰਮੀ ਪਹਿਲੇ ਵਾਲੀ ਆ, ਇਹਨੂੰ ਮੈਂ ਹੁਣ ਕੁਝ ਕਰਕੇ ਵਿਖਾਉਂਗੀ। ਹੁਣ ਇਹ ਕੋਈ ਚਾਲ ਚੱਲੇ ਸਹੀ, ਇਹਦੀ ਚਾਲ ਮੈਂ ਇਹਦੇ ਤੇ ਉਲਟੀ ਨਾ ਨਾ ਪਾਤੀ ਮੰਮੀ, ਤੇ ਮੇਰਾ ਵੀ ਨਾਂ ਸ਼ੰਮੀ ਨਹੀਂ।
ਤੇ ਸਾਰਾ ਕੁਝ ਉਜਾੜ ਕੇ ਹਮ, ਪਾਣੀ ਕਦੋਂ ਹੀ ਸਾਰਾ ਕੁਝ ਗਵਾ ਕੇ ਤੈਨੂੰ ਅਕਲ ਆਈ ਤੇ ਕੀ ਅਕਲ ਆਈ? ਇਹ ਅਕਲ ਪਹਿਲੇ ਵਰਤ ਲੈਂਦੀ ਤੇ ਚੰਗੀ ਨਹੀਂ ਸੀ?
ਮੰਮੀ, ਤੁਸੀਂ ਕਿੰਨੇ ਚੰਗੇ ਹੋ ਨਾ, ਕਿੰਨਾ ਖਿਆਲ ਰੱਖਦੇ ਹੋ ਆਪਣੇ ਧੀ ਜਵਾਈ ਦਾ।
ਮਾਂ ਕਿਹਦੀ ਆ? ਮਾਂ ਕਿਹਦੀ ਆ?
ਵੇਖ ਲਓ, ਤੁਹਾਨੂੰ ਮੈਂ ਦੱਸਿਆ ਵੀ ਨਹੀਂ, ਫਿਰ ਵੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ।
ਪੁੱਤਰ, ਹਮੇਸ਼ਾ ਗੱਲ ਆਪਣੇ ਦਿਲ ਦੀ ਦੱਸਿਆ ਕਰ ਮਾਂ ਨੂੰ। ਮੈਂ ਤੇਰੀ ਮਾਂ ਵਾਂ। ਹਮੇਸ਼ਾ ਦੁੱਖ ਦੱਸਿਆ ਘਟਦਾ ਤੇ ਸੁੱਖ ਦੱਸਿਆ ਵੱਧਦਾ। ਇਹ ਗੱਲ ਮੇਰੀ ਯਾਦ ਰੱਖੀ ਜ਼ਿੰਦਗੀ 'ਚ। ਤੇ ਮਾਂ ਤੋਂ ਕਦੀ ਗੱਲਾਂ ਨਹੀਂ ਲੁਕਾਈ ਦੀਆਂ ਹੁੰਦੀਆਂ। ਮੈਨੂੰ ਦੀਦੀ ਕੋਲੋਂ ਕਿਉਂ ਪਤਾ ਲੱਗੇ ਵੀ ਆ ਉਹਨੂੰ ਕੁਛ ਚਾਹੀਦਾ ਹੈ ਜਾਂ ਕੋਈ ਗੱਲ ਹੈ, ਕੋਈ ਬਾਤ ਹੈ ਕੁਛ? ਤੇਰੇ ਮੂੰਹੋਂ ਕਿਉਂ ਨਹੀਂ ਸੁਣਦੀ ਮੈਂ?
ਮੰਮੀ ਜੀ, ਅੱਗੇ ਤੋਂ ਮੈਂ ਤੁਹਾਨੂੰ ਉਸੇ ਵੇਲੇ ਦੱਸਾਂਗੀ ਜੋ ਵੀ ਗੱਲ ਹੋਏਗੀ।
ਹਾਏ ਹਾਏ, ਆ ਵੇਲੇ ਬੇਵਕੂਫਾਂ ਵਾਲੇ ਕੰਮ। ਤੇ ਦੁੱਖ ਆਵੇ ਹੀ ਕਿਉਂ? ਹਮੇਸ਼ਾ ਇਹ ਕਿਹਾ ਕਰ, ਬਾਬਾ ਜੀ ਮੈਨੂੰ ਐਨ ਸਾਰੇ ਸੁੱਖ ਹੀ ਸੁੱਖ ਦਿਓ। ਆਪਾਂ ਸੁੱਖ ਹੀ ਸੁੱਖ ਸੋਚਾਂਗੇ ਨਾ ਤੇ ਸਾਨੂੰ ਸੁੱਖ ਹੀ ਸੁੱਖ ਮਿਲਣਗੇ। ਆਣਗੇ ਦੁੱਖ ਤੇਰੇ ਤੇ।
ਠੀਕ ਹੈ ਮੰਮੀ ਜੀ, ਠੀਕ ਹੈ।
ਮੇਰਾ ਬੱਚਾ ਐਵੇਂ ਹਮੇਸ਼ਾ ਹੱਸਦਾ ਰਵੇ, ਖੁਸ਼ ਰਵੇ, ਠੀਕ ਹੈ ਨਾ? ਹਾਂ।
ਗੱਲ ਤੇ ਮੰਮੀ ਸਹੀ ਕਹਿਣ ਡੇ ਆ। ਇੱਕ ਵਾਰੀ ਘਰ ਉਜਾੜਤਾ ਸੀ ਇਹਨੇ ਮੇਰਾ, ਹੁਣ ਫੇਰ ਆਣ ਕੇ ਇੱਥੇ ਰਹਿਣ ਲੱਗ ਪਈ ਆ। ਮਸਾਂ ਕਿਤੇ ਰੋਟੀ ਖਾਣ ਲੱਗੇ ਆ। ਮੇਰੀ ਤੇ ਰਣਜੀਤ ਦੀ ਹੁਣ ਕਦੀ ਲੜਾਈ ਨਹੀਂ ਹੋਈ, ਤੇ ਅੱਜ ਜਿੱਦਣ ਦੀ ਆਈ ਹੈ ਨਾ, ਆ ਦੋ ਤਿੰਨ ਹੱਲੇ ਕਰਤੇ ਇਹਨੇ। ਹਮੇਸ਼ਾ ਹੁਣ ਸਾਡੀ ਲੜਾਈ ਇਹਦੇ ਕਰਕੇ ਹੋਣ ਡਈ ਆ। ਤੇ ਨਾਲੇ ਜਦੋਂ ਮੈਂ ਜਾ ਕੇ ਪੁੱਛਦੀ ਆ, ਉਦੋਂ ਸਾਫ਼ ਮੁੱਕਰ ਜਾਂਦੀ ਆ। ਇਹਦੇ ਤੋਂ ਸਾਫ਼ ਸਾਬਿਤ ਹੁੰਦਾ ਵਾ ਕਿ ਗੁਰਪ੍ਰੀਤ ਫੇਰ ਆਪਣੀਆਂ ਚਾਲਾਂ ਚੱਲਣ ਲੱਗ ਪਈ ਆ ਇੱਥੇ ਆਣ ਕੇ। ਨਾਲੇ ਆ ਜਿਹੜੀਆਂ ਏਸੀ ਉਸੀ ਦੀਆਂ ਬੁਝਾਰਤਾਂ ਪਾਉਂਦੇ ਨੇ ਨਾ, ਜਿਹੜੀਆਂ ਗੱਲਾਂ ਕਰਦੇ ਆ, ਅਸਲ 'ਚ ਇਹ ਚਾਹੁੰਦੇ ਆ ਵੀ ਸਾਡੇ ਕਮਰੇ 'ਚ ਵੀ ਏਸੀ ਲੱਗਾ ਹੋਵੇ ਤੇ ਅਸੀਂ ਟੌਰ ਨਾ ਸੋਈਏ। ਦਸ ਬਿੱਲ ਵਾਰਾ ਖਾਊਗਾ? ਸਾਡੇ ਕੋਲ ਤੇ ਆਪਣੇ ਏਸੀ ਦਾ ਨਹੀਂ ਤਰਦਾ, ਤੇ ਇਹਨਾਂ ਦੇ ਏਸੀ ਦਾ ਕਿੱਥੋਂ ਤਾਰਾਂਗੇ? ਵੀਹ ਵਾਰੀ ਇਸ ਕੁੜੀ ਨੂੰ ਕਿਹਾ ਵਾ ਕਿ ਆਪਾਂ ਇੱਥੇ ਸੌਂਦੇ ਆ ਨਾ, ਤੇ ਰਾਤ ਨੂੰ ਗੱਦੇ ਸੁੱਟ ਲਿਆ ਕਰ ਤੇ ਤੂੰ ਵੀ ਸੌਂ ਜਿਆ ਕਰ। ਉਹ ਇਹਨੇ ਆਉਣਾ ਨਹੀਂ ਆ, ਆਪਣੇ ਕਮਰੇ 'ਚ ਏਸੀ ਭਾਲਦੀ ਆ। ਜੇ ਕੱਲ ਪੈਸਿਆਂ ਦੀ ਗੱਲ ਹੋਈ, ਉਹ ਵੀ ਇਹਨੇ ਸਾਰੀ ਮੇਰੇ ਤੇ ਥੋਪਤੀ। ਗੱਲ ਤੇ ਮੰਮੀ ਦੀ ਸਹੀ ਆ ਕਿ ਇਹੋ ਜਿਹੀ ਤੋਂ ਪੂਰਾ ਅਲਰਟ ਰਹਿਣਾ ਚਾਹੀਦਾ। ਮੈਂ ਸੋਚਣ ਡਈ ਸੀ ਇਹ ਸੁਧਰ ਗਈ ਹੋਣੀ ਆ, ਪਰ ਹੁਣ ਮੈਨੂੰ ਇਦਾਂ ਲੱਗਣ ਲੱਗ ਪਿਆ ਆ ਕਿ ਇਹ ਫੇਰ ਚਾਲਾਂ ਇਹਨੇ ਚੱਲਣੀਆਂ ਸ਼ੁਰੂ ਕਰਤੀਆਂ ਆ। ਕਿਤੇ ਉਹ ਨਾ ਹੋਵੇ ਮੈਂ ਇਹਨਾਂ ਨੂੰ ਘਰ 'ਚ ਰੱਖ ਲਿਆ ਵਾ, ਇਹਨਾਂ ਨੂੰ ਪਨਾਹ ਦਿੰਦੀ ਦਿੰਦੀ ਕਿਤੇ ਮੈਂ ਆਪਣਾ ਘਰ ਨਾ ਗਵਾ ਲਾਂ। ਮੈਂ ਹੁਣ ਪੂਰੀ ਅਲਰਟ ਰਹੂੰਗੀ ਤੇ ਰਣਜੀਤ ਜਦੋਂ ਵੀ ਮੇਰੇ ਤੇ ਕੋਈ ਤੋਹਮਤ ਲਾਉਣਗੇ ਨਾ, ਉਹਦਾ ਡਟ ਕੇ ਮੁਕਾਬਲਾ ਕਰੂੰਗੀ ਤੇ ਉਸੇ ਵੇਲੇ ਇਹਨੂੰ ਗੱਲ ਪੁੱਛੂੰਗੀ ਵੀ ਹਾਂ ਬੋਲ ਆ, ਗੱਲ ਕੀਤੀ ਤੇ ਕੀਤੀ ਕਿਉਂ? ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਹਟੂੰਗੀ ਹੁਣ ਮੈਂ। ਬੜਾ ਕੁਝ ਕਰ ਲਿਆ ਇਹਨੇ ਪਹਿਲੇ ਮੇਰੇ ਨਾਲ।
ਪਹਿਲੇ ਮੰਮੀ ਨੂੰ ਚਾਹ ਦਿੰਨੀ ਆ, ਚਾਹ ਪਾਣੀ ਪੀ ਲੈਣਗੇ ਤੇ ਫਿਰ ਗੱਲ ਕਰਦੀ ਆ ਵੀ ਮੰਮੀ ਆਏ ਸੀ। ਮੰਮੀ, ਆ ਲਓ ਚਾਹ।
ਚਾਹ ਤੇ ਸ਼ੰਮੀ ਮੈਂ ਕੀ ਪੀਣੀ ਆ? ਕਿਤੇ ਇੰਨੀ ਅੱਜ ਗਰਮੀ, ਇੰਨਾ ਕਿਤੇ ਚਮਾਸਾ ਲੱਗਾ, ਕਿਤੇ ਮੈਂ ਖਾ ਪੀ ਗਈ ਆ ਕਿਤੇ।
ਹਾਏ ਮੰਮੀ, ਗਰਮੀ ਤੇ ਦੱਸ ਹੈ ਹੀ ਆ।
ਕਿਤੇ ਕਿਤੇ ਪਾਣੀ ਪੀ ਪੀ ਕੇ, ਘੜੀ ਘੜੀ ਪਾਣੀ ਪੀ ਪੀ। ਮੈਂ ਟਾਈਮ ਪੁੱਤ ਕੀ ਲਾਉਣਾ ਸੀ, ਤੇਰੀ ਮਾਸੀ ਨਾਲ ਗਈ ਆ, ਤੈਨੂੰ ਪਤਾ ਜਦੋਂ ਜਾਈਏ ਕਿਸੇ ਨਾਲ, ਕਦੀ ਉੱਥੇ ਖਲੋ, ਕਦੀ ਉੱਥੇ ਖਲੋ, ਮੈਨੂੰ ਟਾਈਮ ਬੜਾ ਲੱਗ ਗਿਆ।
ਤੇ ਟਾਈਮ ਹੀ ਬੜਾ ਲਾਏ।
ਮੈਂ ਤਾਂ ਪੁੱਤ ਕਿਤੇ ਅੱਜ ਤਪ ਗਈ, ਮੈਂ ਤੇ ਇਹੋ ਜਿਹਾ ਕਦੀ ਦਿਨ ਵੇਖਿਆ ਨਹੀਂ ਵੀ ਇੰਨੀ ਗਰਮੀ ਵਾਲਾ। ਪਰ ਆਪਾਂ ਨਿਕਲਦੇ ਵੀ ਘਰੋਂ ਘੱਟ ਆ ਨਾ, ਅੱਜ ਮੈਂ ਕਿੰਨੀ ਚਿਰ ਤੇ ਨਿਕਲੀ ਆ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਮਾਸੀ ਜੀ ਕਿੰਨੇ ਦਿਨਾਂ ਦੇ ਫੋਨ ਕਰਨ ਦੇ ਆ ਤੇ ਉਹ ਤੇ ਕਦੋਂ ਦੇ ਆਖਣ ਦੇ ਸੀ ਆਪਣੀ ਮਾਂ ਨੂੰ ਭੇਜ, ਆਪਣੀ ਮਾਂ ਨੂੰ ਭੇਜ, ਤੇ ਕੁੜੀ ਦਾ ਵਿਆਹ ਧਰਿਆ ਤੇ ਕਿੰਨੇ ਕੰਮ ਕਰਨ ਵਾਲੇ ਆ। ਤੇ ਮੈਂ ਕਿਹਾ ਚੱਲ ਮੰਮੀ ਨੂੰ ਅੱਜ ਭੇਜ ਦਿੰਨੀ ਆ, ਗਰਮੀ ਤੇ ਮੰਮੀ ਫਿਰ ਹੈ ਹੀ ਆ।
ਇਸੇ ਕਰਕੇ ਮੈਂ ਕਿਹਾ ਪੁੱਤ ਅਗਲੀ ਆਖੂਗੀ ਮੈਂ ਕਿੰਨੀ ਵਾਰ ਆਖਿਆ ਤੇ ਵੇਖ ਮੇਰੀ ਭੈਣ ਆਈ ਨਹੀਂ, ਸੌ ਤੈਨੂੰ ਪਤਾ ਕੰਮ ਹੁੰਦੇ ਵਿਆਹਾਂ ਦੇ, ਤੇ ਪੁੱਤ ਜਾਣਾ ਹੀ ਪੈਂਦਾ, ਆਪ ਨੂੰ ਭਲਕੇ ਲੋੜ ਆ, ਆਪ ਸੱਦਾਂਗੇ ਤੇ ਆਊਗੀ ਨਾ ਕਿਤੇ ਉਹ।
ਬਿਲਕੁਲ ਮੰਮੀ, ਅੱਜ ਅਸੀਂ ਕਿਸੇ ਦੇ ਕੰਮ ਆਵਾਂਗੇ ਨਾ ਤੇ ਕੱਲ ਨੂੰ ਕੋਈ ਵੀ ਸਾਡੇ ਕੰਮ ਆਊਗਾ। ਜੇ ਅਸੀਂ ਅੱਜ ਸੱਦਿਆ ਨਾ ਜਾਈਏ ਤੇ ਕੱਲ ਨੂੰ ਅਸੀਂ ਕੋਈ ਦਿਨ ਤਿਉਹਾਰ ਹੋਇਆ ਤੇ ਅਗਲੀ ਮਾਸੀ ਵੀ ਨਾ ਫਿਰ ਆਊਗੀ।
ਆ ਇਹ ਜੇ ਆਪਾਂ ਘਰੇ ਗਰਮੀ ਗਰਮੀ ਮੈਂ ਕਰਦੀ ਰਹਿੰਦੀ ਤੇ ਪੁੱਤ ਮੇਰੇ ਕੋਲ ਜਾਇਆ ਨਹੀਂ ਜਾਣਾ, ਇਸੇ ਕਰਕੇ ਮੈਂ ਹੋ ਆਈ ਆ।
ਅੱਛਾ ਮੰਮੀ ਜੀ।
ਤੇ ਨਾਲੇ ਗੁਰਪ੍ਰੀਤ ਕਿੱਥੇ ਆ?
ਗੁਰਪ੍ਰੀਤ ਤੁਹਾਨੂੰ ਬਾਅਦ ਚ ਦੱਸਦੀ ਆ, ਮੰਮੀ ਜੀ ਆਏ ਸੀ ਘਰੇ।
ਤੇਰੀ ਮੰਮੀ ਆਈ ਆ?
ਹਾਂ।
ਰਾਜੀ ਬਾਜੀ ਆ, ਕੀ ਦੱਸਦੇ ਆ?
ਹਾਂਜੀ, ਬਿਲਕੁਲ ਠੀਕ।
ਤੇ ਹੈ ਵੀ ਉਹਨਾਂ ਨੂੰ ਰੱਖ ਦਵਾਂ। ਕਿੱਥੇ ਆ ਉਹ, ਚਲੇ ਗਏ ਆ?
ਉਹ ਚੱਲ ਗਏ ਆ, ਉਹਨਾਂ ਨੂੰ ਨਾ ਕੰਮ ਸੀ ਜ਼ਰੂਰੀ ਕੋਈ। ਤੇ
ਭਾਵੇਂ ਪੁੱਤ ਕਿੰਨਾ ਹੀ ਕੰਮ ਜ਼ਰੂਰੀ ਸੀ, ਤੈਨੂੰ ਪਤਾ ਸੀ ਮੰਮੀ ਨੇ ਆ ਹੀ ਜਾਣਾ। ਪੁੱਤ ਵੇਖ ਕਿੰਨੀ ਚਿਰੀ ਵਿਚਾਰੀ ਉਹ ਵੀ ਆਈ ਆ, ਨਾ ਆਪਣੇ ਕੋਲ ਜਾਇਆ ਜਾਂਦਾ, ਕਿਤੇ ਆਪਾਂ ਬਹਿੰਦੇ ਦੋ ਚਾਰ ਗੱਲਾਂ ਕਰਦੇ, ਦੁੱਖ ਸੁੱਖ ਬੰਦਾ ਫੋਲਦਾ, ਕਿਤੇ ਕੁੜਮਣੀਆਂ ਕੁੜਮਣੀਆਂ ਮਹਾਂ ਤੇ ਇਕੱਠੇ ਹੋਈਦਾ।
ਮੰਮੀ ਬੜਾ ਜ਼ੋਰ ਲਾਇਆ ਸੀ ਮੈਂ ਕਿ ਰਹਿ ਜਾਓ, ਮੰਮੀ ਜੀ ਨੇ ਆ ਜਾਣਾ ਵਾ, ਪਰ ਉਹ ਕਹਿੰਦੇ ਮੈਨੂੰ ਨਾ ਜ਼ਰੂਰੀ ਕੰਮ ਹੈਗਾ ਵਾ, ਮੈਂ ਫੇਰ ਕਿਸੇ ਦਿਨ ਆਉਂਗੀ। ਮੰਮੀ ਉਹ ਕੰਮ ਹੀ ਆਏ ਸੀ ਸਾਡੇ ਵੱਲ, ਕਹਿੰਦੇ ਸੀ ਤੁਹਾਨੂੰ ਮਿਲਣਾ ਵਾ, ਤੇ ਮੈਂ ਕਿਹਾ ਫਿਰ ਚੱਲ ਮੈਨੂੰ ਦੱਸ ਜੋ ਵੀ ਕੀ ਗੱਲ ਆ। ਆਖਣ ਡਏ ਸੀ ਵੀ ਜੋ ਵੀ ਤੁਹਾਡੇ ਹਾਲਾਤ ਆਏ ਸੀ, ਪਹਿਲੀ ਗੱਲ ਆ ਵੀ ਮੈਨੂੰ ਸਾਰਾ ਕੁਝ ਤੁਸੀਂ ਦੱਸਣਾ ਸੀ, ਤੇ ਚੱਲ ਅੱਛਾ ਤੂੰ ਮੈਨੂੰ ਨਹੀਂ ਦੱਸਿਆ, ਤੇਰੀ ਭੈਣ ਨੇ ਮੈਨੂੰ ਸਾਰਾ ਕੁਝ ਦੱਸਿਆ ਸੀ। ਉਹ ਆਖਣ ਡਏ ਸੀ ਕਿ ਮੇਰੇ ਕੋਲ ਥੋੜੇ ਜਿਹੇ ਪੈਸੇ ਹੈਗੇ ਆ ਤੇ ਮੈਂ ਤੇਰੇ ਵਾਸਤੇ ਰੱਖੇ ਆ, ਤੇ ਕਹਿੰਦੇ ਕੱਲ ਮੈਂ ਟ੍ਰਾਂਸਫਰ ਕਰ ਦੂੰਗੀ ਬੈਂਕ 'ਚ ਤੇ ਉਹਨਾਂ ਨੂੰ ਦੇ ਦਿਓ, ਜਿਹੜੀ ਵੀ ਤੁਹਾਡੀ ਰਜਿਸਟਰੀ ਵਗੈਰਾ ਦਾ ਚੀਜ਼ਾਂ ਚੂਜ਼ਾਂ ਹੈਗੀਆਂ ਵਾ ਨਾ, ਉਹ ਤੁਸੀਂ ਆਪਣੀਆਂ ਲੈ ਲਓ। ਤੇ ਕਹਿੰਦੇ ਮੈਨੂੰ ਇਹ ਫਿਕਰ ਲੱਗਾ ਸੀ ਵੀ ਤੁਹਾਡਾ ਘਰ ਕਿਤੇ ਫੇਰ ਨਾ ਚੱਲ ਜੇ, ਪਹਿਲੇ ਤੁਸੀਂ ਇੰਨੇ ਮਾੜੇ ਦਿਨ ਵੇਖੇ ਆ। ਤੇ ਮੰਮੀ ਮੈਂ ਉਹਨਾਂ ਨੂੰ ਬੜੀ ਵਾਰ ਨਾ ਕੀਤੀ ਸੀ, ਪਰ ਉਹ ਕਹਿੰਦੇ ਮੈਂ ਕੱਲ ਪੱਕਾ ਪੈਸੇ ਭੇਜ ਦਾਂਗੀ ਤੇ ਰਣਜੀਤ ਨੂੰ ਦੇ ਦਿਓ।
ਪੁੱਤ, ਜੇ ਮੈਂ ਘਰ ਹੁੰਦੀ ਨਾ ਤੇ ਮੈਂ ਕਦੀ ਇਹ ਗੱਲ ਹੋਣ ਨਹੀਂ ਦੇਣੀ ਪੈਸਿਆਂ ਵਾਲੀ। ਪੁੱਤ ਨਾ ਆਪਾਂ ਪੈਸੇ ਨਹੀਂ ਤੇਰੀ ਮੰਮੀ ਕੋਲ ਲੈਣੇ, ਜੋ ਕੁਛ ਆ ਆਪਾਂ ਘਰੇ ਹੀ ਕਰਾਂਗੇ। ਪੁੱਤ ਚੰਗੇ ਨਹੀਂ ਲੱਗੀਦਾ ਮਾਵਾਂ ਕੋ ਪੈਸੇ ਲੈਂਦੇ, ਭੈਣ ਭਰਾਵਾਂ ਕੋ ਪੈਸੇ ਲੈਂਦੇ।
ਮੰਮੀ
ਆਪਾਂ ਆਪਣੇ ਕੋ ਦਿਨ ਮਾੜੇ ਆਏ ਨਾ ਆਪਣੇ ਨਿਕਲ ਜਾਣੇ ਆ।
ਮੰਮੀ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੰਮੀ ਨੇ ਤੇ ਰਣਜੀਤ ਨੇ ਤੁਹਾਡੇ ਕੋਲ ਪੈਸੇ ਨਹੀਂ ਲੈਣੇ। ਉਹ ਕਹਿੰਦੇ ਭੈਣ ਜੀ ਨੂੰ ਕਹੀਂ ਵੀ ਮੈਂ ਆਪਣੀ ਮਰਜ਼ੀ ਨਾਲ ਦਿੱਤੇ ਆ ਤੇ ਜਦੋਂ ਤੁਹਾਡਾ ਹੱਥ ਸੌਖਾ ਹੋਊਗਾ ਤੁਸੀਂ ਮੋੜ ਦਿਓ, ਪਰ ਮੈਂ ਭੇਜਣੇ ਜ਼ਰੂਰ ਆ। ਚਲੋ ਮੰਮੀ ਕੋਈ ਗੱਲ ਨਹੀਂ, ਉਹਨਾਂ ਨੇ ਨਹੀਂ ਹੈਲਪ ਕਰਨੀ ਤੇ ਕਿੰਨੇ ਕਰਨੀ ਆ? ਜਦੋਂ ਸਾਡਾ ਸਾਡਾ ਹੱਥ ਸੌਖਾ ਹੋਊਗਾ ਆਪਾਂ ਮੋੜ ਦਾਂਗੇ। ਹੁਣ ਬਾਰ-ਬਾਰ ਤੁਸੀਂ ਨਾ ਨਾ ਕਰਿਓ ਫੋਨ ਤੇ, ਐਵੇਂ ਗੁੱਸਾ ਕਰਨਗੇ ਫਿਰ, ਠੀਕ ਆ?
ਠੀਕ ਤੇ ਹੈਗੀ ਪੁੱਤ ਗੱਲ ਵੀ, ਉਹਨੇ ਵੀ ਆਪਣੇ ਵਾਸਤੇ ਰੱਖੇ, ਤੈਨੂੰ ਪਤਾ ਪੈਸਾ ਰੱਖਿਆ ਕਿਤੇ ਬੁਢਾਪੇ 'ਚ ਕੰਮ ਆਉਂਦਾ। ਜੇ ਆਪਾਂ ਪੁੱਤ ਲੈ ਕੇ ਵਰਤ ਲਏ ਤੇ ਆਪਾਂ ਕੌਣ ਹੋਏ? ਆਪਾਂ ਨੂੰ ਪੈਸੇ ਨਹੀਂ ਤੈਨੂੰ ਆਖਣਾ, ਹਾਂ ਨਹੀਂ ਕਰਨੀ ਤੈਨੂੰ ਚਾਹੀਦੀ।
ਕੋਈ ਗੱਲ ਮੰਮੀ,
ਜੇ ਮੈਂ ਹੁੰਦੀ ਨਾ ਮੈਂ ਕਦੀ ਤੈਨੂੰ ਹਾਂ ਨਹੀਂ ਕਰਨ ਦੇਣੀ।
ਕੋਈ ਨਹੀਂ ਮੰਮੀ, ਹੁਣ ਉਹਨਾਂ ਨੇ ਆਪਣੀ ਮਰਜ਼ੀ ਨਾਲ ਹੀ ਦੇਣ ਡੇ ਆ, ਕੋਈ ਗੱਲ ਨਹੀਂ, ਜਦੋਂ ਸਾਡੇ ਕੋਲ ਹੋਣਗੇ ਆਪਾਂ ਵਾਪਸ ਕਰ ਦਾਂਗੇ। ਤੁਸੀਂ ਇੰਨੀ ਟੈਨਸ਼ਨ ਨਾ ਲਓ, ਚਾਹ ਪੀਓ। ਤੇ ਗੁਰਪ੍ਰੀਤ ਘਰ ਨਹੀਂ ਹੈਗੀ, ਉਹ ਤੁਹਾਡੇ ਮਗਰੇ ਮਗਰੇ ਚਲ ਗਈ ਸੀ।
ਗੁਰਪ੍ਰੀਤ ਘਰ ਨਹੀਂ ਹੈਗੀ ਉਹ?
ਆਹੋ ਆਹੋ ਹੋ ਹੀ ਗਿਆ। ਨਹੀਂ ਤੁਹਾਡੇ ਮਗਰੇ ਨਹੀਂ, ਥੋੜਾ ਕੁ ਚਿਰ ਹੋਇਆ, ਮਤਲਬ ਕਿ ਡੇਢ ਦੋ ਘੰਟੇ ਹੋ ਗਏ, ਦੋ ਘੰਟੇ ਹੋ ਗਏ ਉਹਨੂੰ ਗਈ ਨੂੰ। ਤੁਸੀਂ ਤੁਸੀਂ ਗਏ ਜੇ ਬਾਰਾਂ ਵਜੇ, ਉਹ ਦੋ ਵਜੇ ਨਿਕਲੀ ਘਰੋਂ।
ਤੇ ਜਦੋਂ ਮੈਂ ਗਈ ਆ ਉਹ ਤੇ ਮੇਰੇ ਤੇ ਉਹ ਕਿੱਥੇ ਰਹਿ ਗਈ ਫਿਰ?
ਕੀ ਪਤਾ ਮੈਨੂੰ।
ਉਹਨੂੰ ਪੁੱਛਣਾ ਸੀ ਵੀ ਤੂੰ ਕਿੱਥੇ ਚੱਲੀ ਆ, ਵੀ ਮੰਮੀ ਦੇ- ਨੂੰ ਦੱਸ ਕੇ ਜਾਣੀ ਆ। ਮੰਮੀ ਤੇ ਜੇ ਨਿਕਲ ਕੇ ਗਾੜੀ ਗਾੜੀ, ਜੇ ਤੂੰ ਜਾਣਾ ਤੇ ਮੰਮੀ ਦੇ ਨਾਲ ਹੀ ਚੱਲ ਜਾਣੀ ਆ, ਅਸੀਂ ਦੋਵੇਂ ਮਾਵਾਂ ਧੀਆਂ ਚੱਲ ਜਾਂਦੀਆਂ।
ਮੰਮੀ ਉਹ ਕਹਿੰਦੀ ਸੀ ਮੈਨੂੰ ਕੋਈ ਕੰਮ ਆ ਜ਼ਰੂਰੀ ਭਾਬੀ, ਦੱਸਿਆ ਨਹੀਂ ਮੈਨੂੰ ਕਿ ਉਹ ਚੱਲੀ ਕਿੱਥੇ ਆ।
ਐਡਾ ਵੀ ਕਿਹੜਾ ਜ਼ਰੂਰੀ ਕੰਮ ਜਿਹੜਾ ਚੋਰੀ ਜਾਣਾ? ਮਾਂ ਨਾਲ ਜਾਂਦੀ ਵੀ ਮੰਮੀ ਮੈਂ ਨੂੰ ਜਾਣਾ, ਤੂੰ ਵੀ ਜਾਣਾ, ਆਪਾਂ ਇਕੱਠੀਆਂ ਦੋਵੇਂ ਮਾਵਾਂ ਧੀਆਂ ਚਲੇ ਜਾਂਦੀਆਂ। ਮੈਨੂੰ ਤੇ ਹੋਰ ਟੈਨਸ਼ਨ ਪੈ ਗਈ ਕਿ ਕੁੜੀ ਕੀ ਕਰਦੀ ਫਿਰਦੀ ਐ।
ਚਲੋ ਮੰਮੀ ਜੋ ਵੀ ਕਰਦੀ ਆ ਤੇ ਅਸੀਂ ਕੀ ਕਰਨਾ ਉਹਦੇ ਨਾਲ, ਬਸ ਇੱਥੇ ਰਹਿਣਾ ਤੇ ਸਹੀ ਤਰ੍ਹਾਂ ਰਵੇ, ਬਾਕੀ ਸਾਨੂੰ ਕੋਈ ਨਹੀਂ, ਜੋ ਮਰਜ਼ੀ ਕਰਦੀ ਫਿਰੇ।
ਵੇਖ ਲੈ ਜੇ ਕਿਹੜੇ ਦਿਨ ਹੋਏ ਆ ਤੇ ਕੀ ਕੁਛ ਕਰਨ ਡੈ ਪਈ ਐ। ਪੈਸਿਆਂ ਤੋਂ ਚੋਰੀਆਂ, ਸਾਰੇ ਕੰਮਾਂ ਤੋਂ ਚੋਰੀਆਂ। ਇਹ ਤਰ੍ਹਾਂ ਪੁੱਤ ਥੋੜਾ ਗੁਜ਼ਾਰਾ, ਇਹਨੂੰ ਸਮਝ ਆਉਣੀ ਚਾਹੀਦੀ ਵੀ ਮੈਂ ਇਹ ਤਰ੍ਹਾਂ ਹੁਣ ਨਾ ਕਰਾਂ।
ਮੰਮੀ ਮੰਮੀ ਵੀ ਇਹੋ ਸਮਝਾਉਣ ਡੇ ਸੀ ਕਿ ਅੱਗੇ ਵੀ ਤੁਸੀਂ ਇਹਦੇ ਕਰਕੇ ਇੰਨਾ ਜ਼ਿਆਦਾ ਥੱਲੇ ਲੱਗੇ ਹੋ ਤੇ ਹੁਣ ਥੋੜਾ ਅਲਰਟ ਰਹੋ ਇਹਦੇ ਤੋਂ। ਤੇ ਮੈਂ ਤਾਂ ਹੀ ਮੰਮੀ ਕਹਿਣ ਡਈ ਆ ਕਿ ਆਪਾਂ ਨੂੰ ਨਾ ਥੋੜੀ ਨਿਗਾਹ ਰੱਖਣੀ ਚਾਹੀਦੀ ਇਹਦੇ ਤੇ। ਹੁਣ ਵੇਖੋ ਦੋ ਤਿੰਨ ਵਾਰੀ ਲ- ਰਣਜੀਤ ਲੜ ਪਏ ਨੇ ਤੇ ਆਪਾਂ ਉਹਨਾਂ ਨੂੰ ਕਹਿਣ ਡੇ ਆ ਕਿ ਸਾਡਾ ਇਹ 'ਚ ਕਸੂਰ ਨਹੀਂ ਹੈਗਾ, ਉਹ ਮੰਨਣ ਨੂੰ ਤਿਆਰ ਨਹੀਂ ਹੈਗੇ। ਹੁਣ ਆਪਾਂ ਥੋੜਾ ਨਾ ਅਲਰਟ ਰਹਿਣਾ ਵਾ।
ਪੁੱਤ ਮੈਨੂੰ ਪਤਾ ਧੀ ਤੇ ਮੇਰੀ ਆ, ਪਰ ਬਦਲਣ ਵਾਲੀ ਨਹੀਂ। ਇੱਥੇ ਤੂੰ ਤੇ ਇੱਥੇ ਮੈਂ, ਵੇਖ ਲਈ ਅਜੇ ਚਾਰ ਦਿਨ ਨਹੀਂ ਹੋਏ ਤੇ ਲੜਾਈ ਪਾਤੀ ਨਾ ਘਰ ਚ, ਕਦੀ ਬੱਤੀ ਤੋਂ ਪਾਤੀ, ਕਦੀ ਪੈਸਿਆਂ ਤੋਂ ਪਾਤੀ, ਤੇ ਗਾਂਹ ਕੀਤਾ ਕੀ ਕੀ ਕਰਨਾ। ਇਹ ਗੱਲ ਤੇ ਤੇਰੀ ਸਿਆਣੀ ਆ ਵੀ ਆਪਾਂ ਨੂੰ ਹੁਣ ਨਿਗਾਹ ਤੇ ਰੱਖਣੀ ਪੈਣੀ ਆ।
ਕੋਈ ਗੱਲ ਨਹੀਂ ਮੰਮੀ ਜੀ, ਜੇ ਹੁਣ ਕੁਝ ਕਰੂਗੀ ਨਾ ਤੇ ਫਿਰ ਇਹਨੂੰ ਜਰਾ ਕਿ ਨਾ ਮੈਂ ਸੂਤਰ ਕਰੂੰਗੀ, ਤੁਸੀਂ ਚੁੱਪ ਰਿਓ, ਤੁਸੀਂ ਨਾ ਬੋਲਿਓ ਵਿੱਚ। ਇਹਨੂੰ ਮੈਂ ਬੰਦਾ ਬਣਾਉਂਗੀ ਹੁਣ। ਮੈਨੂੰ ਇੱਕ ਵਾਰੀ ਪਤਾ ਲੱਗ ਜੇ ਸਹੀ ਵੀ ਇਹਨੇ ਇਹ ਚੀਜ਼ ਕੀਤੀ ਆ। ਮੈਨੂੰ ਕਨਫਰਮ ਨਹੀਂ ਨਾ ਹਜੇ ਵੀ ਇਹੋ ਸਭ ਕੁਝ ਕਰਨ ਡਈ ਆ।
ਨਹੀਂ, ਮੈਨੂੰ ਤਾਂ ਪਤਾ ਇਹੋ ਹੀ ਕਰਨ ਡਈ ਆ, ਪਰ ਤੂੰ ਹੁਣ ਨਿਗਾਹ ਰੱਖੀ, ਹੁਣ ਇਹਦੇ ਵਲ ਕਿਸੇ ਚ ਨਾ ਆਵੀਂ। ਇਹਨੇ ਤੈਨੂੰ ਮਿੱਠੀ ਹੋ ਕੇ ਇਹ ਨਾ ਹੋਵੇ ਤੈਨੂੰ ਅੱਗੇ ਨੂੰ ਫਸਾ ਲੇ। ਇਹ ਨਹੀਂ ਕੁੜੀ ਚੰਗੀ।
ਹੁਣ ਕੱਲ ਵੀ ਤੁਸੀਂ ਕਹਿਣ ਡੇ ਕਿ ਉਹਦੇ ਕੋਲ ਜ਼ਿਆਦਾ ਪੈਸੇ ਸੀ, ਉਹਨੇ ਅਲਮਾਰੀ 'ਚ ਰੱਖੇ, ਤੇ ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ ਕਦੋਂ ਪੈਸੇ, ਜਾਂ ਤਾਂ ਮੈਂ ਉਹਦੇ ਹੱਥ 'ਚ ਪੈਸੇ ਵੇਂਦੀ, ਉਹਨੂੰ ਅਲਮਾਰੀ 'ਚ ਰੱਖਦਿਆਂ ਵੇਂਦੀ, ਤੇ ਫਿਰ ਇਹਨੂੰ ਮੈਂ ਫੜਦੀ ਰਗਾ ਤੋਂ ਵੀ ਤੂੰ ਸਾਨੂੰ ਪੰਜਾਹ ਰੁਪਏ ਦੇਣ ਦੀ, ਨਾਲੇ ਅਸੀਂ ਕਿਹੜਾ ਮੰਗੇ ਆ, ਹੈਨਾ?
ਮੈਂ ਤੇ ਪੁੱਤ ਜਦੋਂ ਆਈ ਮੈਂ ਉਹ ਵੇਖਣ ਡਈ ਹਾਂ, ਇਹਨੇ ਇੰਨੇ ਸਾਰੇ ਦੋ ਤਿੰਨ ਹਜ਼ਾਰ ਤੇ ਹੋਊਗਾ ਹੀ ਨਾ, ਇੰਨੇ ਪੈਸੇ ਆ ਗਏ, ਇਹਨੇ ਲਕਾ ਲਏ। ਉਹ ਪੰਜਾਹ ਵਾਲਾ ਨੋਟ ਮੈਂ ਤਾਂ ਕਿ ਤੈਨੂੰ ਜ਼ਿਆਦਾ ਦੇਣ ਲੱਗੀ ਆ, ਉਹਨੇ ਪੰਜਾਹ ਦਾ ਨੋਟ ਕੱਢ ਕੇ ਤੇਰੇ ਹੱਥ ਤੇ ਧਰਤਾ। ਕਿੱਡੀ ਸ਼ਰਮ ਵਾਲੀ ਗੱਲ।
ਕੀ ਪਤਾ ਕਿੱਥੇ ਗਈ ਆ, ਕੀ ਪਤਾ ਫਿਰ ਸਮਾਨ ਸਮੂਨ ਲੈਣ ਨਹੀਂ ਗਈ ਕੋਈ।
ਇਹੋ ਗੱਲ ਹੀ ਆ, ਇਹ ਬੜੀ ਚਾਤਰ ਕੁੜੀ ਆ, ਪਰ ਹੁਣ ਕੀ ਕਰੀਏ ਆਪਾਂ?
ਚਲੋ ਮੰਮੀ ਕੋਈ ਨਹੀਂ, ਆਉਂਦੀ ਆ ਨਾ ਵੇਨੇ ਆ, ਪੀਓ ਚਾਹ ਤੁਸੀਂ।
ਠੀਕ ਆ।